ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਸੰਗਤਾਂ ਦੇ ਚਰਨਾਂ ਦੇ ਵਿੱਚ ਹਾਜ਼ਰ ਆ। ਅੱਜ ਆਪਾਂ ਇੱਕ ਗੱਲ ਕਰਨੀ ਆ ਜਿਹੜੀ ਸੋਸ਼ਲ ਮੀਡੀਆ ਉੱਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਜਿਹੜਾ ਕਿ ਨਿਸ਼ਾਨ ਸਾਹਿਬ ਮਹਾਰਾਜ ਦਾ, ਪੰਥ ਦਾ ਨਿਸ਼ਾਨ ਸਾਹਿਬ ਜਿਹੜਾ ਕੁਝ ਲੋਕ ਪੁੱਟ ਰਹੇ ਨੇ। ਆਪਾਂ ਉਸ ਵਿਸ਼ੇ ਉੱਤੇ ਗੱਲ ਕਰਨੀ ਆ। ਉਹਨਾਂ ਬੰਦਿਆਂ ਦਾ ਕਹਿਣਾ ਆ ਕਿ ਇਹ ਸਾਡੀ ਜਗ੍ਹਾ ਦੇ ਵਿੱਚ ਨਿਸ਼ਾਨ ਸਾਹਿਬ ਕਿਸੇ ਨੇ ਗੱਡਿਆ ਜੀ। ਠੀਕ ਆ ਜੀ, ਮੰਨ ਲਓ ਠੀਕ ਆ, ਕਿਸੇ ਨੇ ਗੱਡ ਦਿੱਤਾ ਤੇ ਤੁਹਾਡੀ ਜਗ੍ਹਾ ਆ, ਤੁਹਾਡੇ ਨਾਂ ਤੇ ਆ, ਤੁਹਾਡੇ ਪਿੰਡ ਦੇ ਉੱਤੇ ਨਾਂ ਤੇ ਆ, ਠੀਕ ਆ ਜੀ। ਹੁਣ ਦੂਸਰੀ ਗੱਲ ਮੈਂ ਇਹ ਕਰਨੀ ਆ ਕਿ ਜਿਹਦਾ ਨਿਸ਼ਾਨ ਆ ਉਹ ਕੌਣ ਆ? ਉਹ ਆ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਆਪਣਾ ਮਾਂ ਬਾਪ ਵਾਰਤਾ, ਆਪਣਾ ਆਪ ਵਾਰਤਾ, ਆਪਣੇ ਚਾਰ ਸਾਹਿਬਜ਼ਾਦੇ ਵਾਰਤੇ, ਆਪਣੇ ਸਿੰਘ ਔਰ ਸਿੰਘਣੀਆਂ ਪੰਥ ਦੇ ਉੱਤੋਂ ਵਾਰ ਕੇ ਨਿਛਾਵਰ ਕਰਤੇ, ਆਪਣੇ ਆਪ ਸਾਰਾ ਕੁਝ ਵਾਰ ਦਿੱਤਾ। ਇਹ ਨਿਸ਼ਾਨ ਸਾਹਿਬ ਉਹਦਾ ਆ। ਤੁਸੀਂ ਆਹਨੇ ਆ ਅਸੀਂ ਅਰਦਾਸ ਬੇਨਤੀ ਕੀਤੀ ਆ, ਅਸੀਂ ਕੋਈ ਬੇਅਦਬੀ ਨਹੀਂ ਕੀਤੀ। ਲਿਆਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ 'ਚ ਮੈਂ ਪੰਜ ਸੱਤ, ਕੋਈ ਬੇਅਦਬੀ ਨਹੀਂ ਕੀਤੀ, ਤੇ ਨਾਲੇ ਤੁਹਾਡਾ ਦਾੜ੍ਹਾ ਖੋਹ ਕੇ ਤੇ ਮੈਂ ਤੁਹਾਡੀ ਢੂਹੀ 'ਚ ਦੇ ਦੇਣਾ ਤੇ ਮੈਂ ਅਰਦਾਸ ਕਰਕੇ ਕਹਿ ਦੂੰਗਾ ਵੀ ਮਹਾਰਾਜ ਮੈਂ ਤਾਂ ਅਰਦਾਸ ਕੀਤੀ ਆ। ਦੁਰ ਫਿੱਟੇ ਮੂੰਹ ਤੁਹਾਡਾ, ਲੱਖ ਦੀ ਲਾਹਨਤ ਤੁਹਾਡੇ ਤੇ, ਜਿਹੜੇ ਇਹ ਗੱਲ ਕਹਿਣ ਡਏ ਨਾ ਬੰਦਿਓ ਕਿ ਅਸੀਂ ਕੋਈ ਬੇਅਦਬੀ ਨਹੀਂ ਕੀਤੀ, ਅਸੀਂ ਤੇ ਅਰਦਾਸ ਕੀਤੀ, ਤੇ ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਖੂਹ ਦੇ ਵਿੱਚ ਸੁੱਟ ਦਿੰਨਾ, ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਦਰਿਆ ਦੇ ਵਿੱਚ ਧੱਕਾ ਦੇ ਦਿੰਨਾ। ਲੱਖ ਦੀ ਲਾਹਨਤ ਤੁਹਾਡੇ ਤੇ ਓਏ। ਜੇਕਰ ਤੁਸੀਂ ਤੁਹਾਡੀ ਜਗ੍ਹਾ ਦੇ ਵਿੱਚ ਤੁਸੀਂ ਨਿਸ਼ਾਨ ਸਾਹਿਬ ਜੇ ਲੱਗਾ ਆ, ਇਹ ਪੰਥ ਦੇ ਵਿੱਚ ਮੈਂ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬੰਦੇ ਪਤਾ ਕੌਣ ਆ? ਇਹ ਬੰਦੇ ਉਹ ਆ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਦੀ ਧਰਤੀ ਤੇ ਗਏ ਸੀ ਨਾ, ਉੱਥੇ ਜੰਗ ਹੋਈ ਸੀ ਤੇ ਜੰਗ ਦੇ ਅਨੁਸਾਰ ਤੁਰਕ ਤੇ ਸਿੱਖ ਜਿਹੜੇ ਸੀ ਸਿੰਘ ਮਹਾਰਾਜ ਦੇ, ਉਹ ਕਾਫੀ ਸ਼ਹੀਦ ਹੋ ਗਏ ਸੀ। ਤੇ ਮਹਾਰਾਜ ਨੇ ਕਿਹਾ ਵੀ ਇਹਨਾਂ ਦਾ ਸੰਸਕਾਰ ਕਰੋ, ਨਹੀਂ ਤੇ ਇੱਥੇ ਮਹਾਂਮਾਰੀ ਫੈਲ ਜੂਗੀ, ਬਦਬੂ ਆਊਗੀ ਡੈੱਡ ਬੋਡੀਆਂ ਦੀ। ਇਹਨਾਂ ਨੇ ਕੁਝ ਸਿੱਖਾਂ ਨੇ ਇਕੱਠੇ ਕਰਕੇ, ਸਿੱਖਾਂ ਦੀ ਬੋਡੀਆਂ ਇਕੱਠੀਆਂ ਕਰਤੀਆਂ ਤੇ ਤੁਰਕਾਂ ਦੀਆਂ ਬੋਡੀਆਂ ਇਕੱਠੀਆਂ ਕਰਕੇ ਤੇ ਇਕੱਠਿਆਂ ਦਾ ਸੰਸਕਾਰ ਕਰ ਦਿੱਤਾ। ਮਹਾਰਾਜ ਨੇ ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਪਤਾ ਲੱਗਾ ਨਾ ਇਹ ਗੱਲ ਦਾ ਵੀ ਇਹਨਾਂ ਨੇ ਇਕੱਠਿਆਂ ਨੇ ਸੰਸਕਾਰ ਕਰ ਦਿੱਤਾ ਆ, ਤੇ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਉਚਾਰਿਆ ਕਿ ਤੁਸੀਂ ਬਹੁਤ ਸਾਰਾ ਇਹ ਜ਼ੁਲਮ ਕੀਤਾ, ਮਾੜਾ ਕੰਮ ਕੀਤਾ ਆ। ਹੁਣ ਇਹਨਾਂ ਲੋਕਾਂ ਨੇ ਤੁਹਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ, ਤੁਹਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ ਆ ਕੇ ਤੇ ਸਿੱਖੀ ਦੀਆਂ ਜੜ੍ਹਾਂ ਵੱਢਣੀਆਂ ਤੇ ਸਿੱਖੀ ਦਾ ਨੁਕਸਾਨ ਕਰਨਾ। ਇਹ ਤੁਰਕਾਂ ਨੇ ਤੁਹਾਡੇ ਵਾਂਗੂੰ ਹੀ ਇਹਨਾਂ ਤੁਰਕਾਂ ਨੇ ਪੱਗਾਂ ਸਿਰਾਂ ਤੇ ਸਜਾਉਣੀਆਂ, ਤੁਹਾਡੇ ਵਾਂਗੂੰ ਇਹਨਾਂ ਤੁਰਕਾਂ ਨੇ ਗਾਤਰੇ ਪਾ ਕੇ, ਕੁਝ ਤੁਰਕਾਂ ਨੇ ਗਾਤਰੇ ਪਾ ਕੇ, ਚੋਲੇ ਪਾ ਕੇ ਪੰਥ ਦਾ ਨੁਕਸਾਨ ਕਰਨਾ। ਇਹ ਉਹ ਤੁਰਕ ਆ ਜਿਹੜੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਨਾ ਵੀ ਮੁਕਤਸਰ ਦੀ ਧਰਤੀ ਤੇ ਇਹ ਉਹ ਤੁਰਕ ਨੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ, ਮਹਾਰਾਜ ਦੇ ਪੰਥ ਦੇ ਨਿਸ਼ਾਨ ਦੀ ਬੇਅਦਬੀ ਘੋਰ ਕੀਤੀ।
ਮਹਾਰਾਜ ਦੇ ਨਿਸ਼ਾਨ ਦੇ ਉੱਤੇ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਚੜ੍ਹੇ, ਜੁੱਤੀਆਂ ਲੈ ਕੇ ਟਰੈਕਟਰ ਦੇ ਨਾਲ ਕਿੱਦਾਂ ਮਾਰ ਮਾਰ ਕੇ, ਹਲਾਂ ਦੇ ਅਗਲਾ ਬੰਨਾ ਮਾਰ ਮਾਰ ਕੇ ਟਰੈਕਟਰ ਨਾਲ ਨਿਸ਼ਾਨ ਦੀ ਘੋਰ ਬੇਅਦਬੀ ਕੀਤੀ ਤੇ ਕਿੱਦਾਂ ਉਹਨਾਂ ਨੇ ਧੂਹ ਧੂਹ ਕੇ, ਖਿੱਚ ਖਿੱਚ ਕੇ ਲਾਹਿਆ। ਉਹ ਜੇਕਰ ਤੁਹਾਡਾ ਮਸੰਦੋ ਥਾਂ ਸੀ, ਤੁਹਾਡੀ ਮਸੰਦੋ ਜਗ੍ਹਾ ਸੀ, ਤੇ ਤੁਸੀਂ ਨਿਹੰਗ ਸਿੰਘ ਫੌਜਾਂ ਬੁਲਾਉਂਦੇ। ਪੰਥ ਅਕਾਲੀ ਬੁੱਢਾ ਦਲ ਫੌਜ ਜਿਹੜੀ ਆ, ਇਹ ਪੰਥ ਦੇ ਜਿਹੜਾ ਨਾ ਬੁੱਢਾ ਦਲ ਫੌਜ ਆ, ਇਹ ਇੰਡੀਆ ਦੇ ਵਿੱਚ ਮੌਜੂਦ ਆ। ਤੁਸੀਂ ਉਹਨਾਂ ਕੋਲ ਜਾਂਦੇ, ਉਹ ਨਿਹੰਗ ਸਿੰਘ ਆਪਣੀ ਫੌਜ ਭੇਜਦੇ, ਨੀਲਾ ਨਿਸ਼ਾਨ, ਉਹ ਨਿਹੰਗ ਸਿੰਘ ਆਪਣੀ ਫੌਜ ਭੇਜਦੇ, ਭੇਜ ਕੇ ਅਰਦਾਸਾਂ ਬੇਨਤੀ ਕਰਕੇ, ਸ਼ਰਦਾਈਆਂ ਵਰਤਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ, ਭੋਗ ਮਹਾਰਾਜ ਨੂੰ ਲਾ ਕੇ, ਅਰਦਾਸ ਕਰਕੇ ਤੇ ਪੰਥ ਦਾ ਨਿਸ਼ਾਨ ਜਿਹੜਾ ਉਹ ਵਾਪਸ ਗੁਰੂ ਘਰ ਆਪਾਂ ਲੈ ਕੇ ਆਉਂਦੇ, ਜੇ ਤੁਹਾਡੀ ਜਗ੍ਹਾ ਸੀ ਤੇ। ਪਰ ਤੁਸੀਂ, ਇਹ ਤੁਹਾਡਾ ਕਿੱਡਾ ਗੰਦਾ ਤੇ ਮਾੜਾ ਤਰੀਕਾ, ਜਿਹਦੇ ਨਾਲ ਤੁਸੀਂ ਇਹ ਅਗਲਾ ਬੰਦਾ ਵੇਖਣ ਡਿਆ ਵੀ ਆਪਣੇ ਸਿਰਾਂ ਤੇ ਦਸਤਾਰਾਂ ਸਜਾ ਕੇ, ਸਿਰਾਂ ਤੇ ਪੱਗਾਂ ਬੰਨ੍ਹ ਕੇ, ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾ ਕੇ ਤੁਸੀਂ ਆਹਨੇ ਕਿ ਅਸੀਂ ਬੇਅਦਬੀ ਨਹੀਂ ਕੀਤੀ। ਲਿਆਓ, ਮੈਂ ਤੁਹਾਡੇ 10 10 ਵੀ ਡਾਂਗਾਂ ਮੋਹਰਾਂ 'ਚ ਮਾਰਦਾ ਅਰਦਾਸ ਕਰਕੇ ਤੇ ਮੈਂ ਕਹੂੰਗਾ ਮੈਂ ਕੋਈ ਬੇਅਦਬੀ ਨਹੀਂ ਕੀਤੀ। ਮੈਂ ਤੁਹਾਡਾ ਕੋਈ ਤੁਹਾਡੇ ਮਾਰ ਦੇਣਾ ਕੋਈ ਸਿਰ ਦੇ ਵਿੱਚ ਕੋਈ ਚੀਜ਼ ਤੇ ਮੈਂ ਕਹੂੰਗਾ ਮੈਂ ਕਿਹੜੀ ਕੋਈ ਬੇਅਦਬੀ ਕੀਤੀ, ਮੈਂ ਤਾਂ ਅਰਦਾਸ ਕਰਕੇ ਇਹ ਕੰਮ ਕੀਤਾ ਆ। ਲੱਖ ਦੀ ਲਾਹਨਤ ਤੁਹਾਡੇ ਤੇ। ਤੁਸੀਂ ਉਹ ਤੁਰਕ ਲੋਕ ਜੇ ਜਿਹੜੇ ਆਹ ਤੁਰਕ ਲੋਕਾਂ ਨੇ ਇਹ ਨਿਸ਼ਾਨ ਸਾਹਿਬ ਨੂੰ ਪੁੱਟ ਕੇ ਤੇ ਥੱਲੇ ਸੁੱਟਿਆ। ਜੇਕਰ ਤੁਹਾਡੀ ਜਗ੍ਹਾ ਹੈ ਤੇ ਤੁਸੀਂ ਸਾਰਿਆਂ ਸਿੰਘਾਂ ਨੂੰ ਬੁਲਾਉਂਦੇ, ਨਿਹੰਗ ਸਿੰਘਾਂ ਨੂੰ ਬੁਲਾਉਂਦੇ। ਇਸ ਇੰਡੀਆ ਦੇ ਵਿੱਚ, ਇਸ ਪੰਜਾਬ ਦੇ ਵਿੱਚ ਨਿਹੰਗ ਸਿੰਘ ਮੌਜੂਦ ਆ। ਤੁਹਾਡੀਆਂ ਜ਼ਮੀਰਾਂ ਮਰ ਗਈਆਂ ਆ? ਹੈਂ? ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ, ਤੁਹਾਡਾ ਅੰਦਰੋਂ ਅੰਦਰ ਖੋਖਲਾ ਹੋ ਗਿਆ ਆ। ਤੁਸੀਂ ਇੱਕ ਨੰਬਰ ਦੇ ਮਸੰਦ ਆ। ਉਹ ਤੁਸੀਂ ਮਾਇਆ ਦਾ ਹੰਕਾਰ ਕਰਦੇ, ਤੁਸੀਂ ਆਪਣੀਆਂ ਇਹ ਧਰਤੀ ਨੂੰ, ਇਹ ਜਿਹੜੀ ਭੂਮੀ ਆ, ਉਹ ਤੁਸੀਂ ਇਹਨੂੰ ਪਿਆਰ ਕਰਦੇ ਆ। ਜਿਹੜਾ ਸਿਕੰਦਰ ਆਂਹਦਾ ਸੀ ਮੇਰੇ ਕੋਲ 40 ਗੰਜ ਮਾਇਆ ਮੈਂ ਜੋੜੀ ਆ, 40 ਗੰਜ, ਉਹਨੇ ਸਾਰੇ ਪੈਸੇ ਇਕੱਠੇ ਕਰ ਲਏ ਦੁਨੀਆ ਦੇ, ਤੇ ਕਹਿੰਦਾ ਮੈਂ ਕਿਸੇ ਕੋਲ ਪੈਸਾ ਨਹੀਂ ਛੱਡਣਾ, 40 ਗੰਜ ਮਾਇਆ ਜੋੜੀ, ਤੇ ਉਹ ਅੰਤ ਸਮੇਂ ਨੂੰ ਬਿਮਾਰੀਆਂ ਦੇ ਨਾਲ ਲੱਗ ਕੇ ਮਰਿਆ। ਨਿਤਾਰੇ ਤੁਹਾਨੂੰ ਵੀ ਦੇਖਣ ਨੂੰ ਮਿਲਣੇ, ਫਿਕਰ ਨਾ ਕਰਿਓ। ਇਹ ਪੰਥ ਦਾ ਨਿਸ਼ਾਨ ਢਾਹਿਆ ਤੁਸੀਂ ਤੇ ਨਿਤਾਰੇ ਤੁਹਾਨੂੰ ਵੇਖਣ ਨੂੰ ਜ਼ਰੂਰ ਮਿਲਣਗੇ, ਮਹਾਰਾਜ ਤੁਹਾਨੂੰ ਜ਼ਰੂਰ ਵਿਖਾਉਣਗੇ ਕੁਛ ਨਾ ਕੁਛ। ਤੁਸੀਂ ਵੇਖੋ, ਆਹਨੇ ਅਰਦਾਸਾਂ ਕੀਤੀਆਂ ਜੀ, ਉਹ ਕੀਤਾ, ਕੋਈ ਤੁਹਾਡੀ ਅਰਦਾਸ ਸਵੀਕਾਰ ਨਹੀਂ। ਤੁਸੀਂ ਮਹਾਰਾਜ ਦੇ ਨਿਸ਼ਾਨ ਦੀ ਬੇਅਦਬੀ ਕੀਤੀ, ਮਾੜੀ ਦੁਰਦਸ਼ਾ ਕੀਤੀ। ਤੇ ਅੰਤ ਸਮੇਂ ਨੂੰ ਜਿਹੜਾ ਸਿਕੰਦਰ ਬਾਦਸ਼ਾਹ ਸੀ ਨਾ, ਜਦੋਂ ਮਰਨ ਲੱਗਾ ਸੀ ਤੇ ਉਹਦੀਆਂ ਬਾਹਾਂ ਐਂ ਕਰਕੇ ਖੜਿਆ ਸੀ ਉਹਨਾਂ ਨੇ। ਉਹਨੇ ਇਹਦੀ ਇੱਛਾ ਹੈ ਵੀ ਐਂ ਕਰਕੇ ਖੜਿਓ ਕਿ ਮੈਂ ਇਸ ਜਹਾਨ ਤੋਂ, ਕਹਿੰਦਾ ਮੈਂ ਚੱਲਿਆ ਆ। ਸਿਕੰਦਰ ਆਂਹਦਾ ਤੇ ਕਹਿੰਦਾ ਲੋਕਾਂ ਨੂੰ ਇਹ ਦਿਖਾ ਦਿਓ ਕਿ ਰੱਬ ਦਾ ਸੱਚਾ ਸੁੱਚਾ ਨਾਂ ਪਵਿੱਤਰ ਨਾਲ ਜਾਣਾ, ਸੇਵਾ ਸਿਮਰਨ ਨਾਲ ਜਾਣੀ ਹੈ, ਚੰਗੇ ਕਰਮ ਨਾਲ ਜਾਣੇ ਆ। ਮਾਇਆ 1 ਰੁਪਈਆ, ਇੱਕ ਪੈਹੀ, ਇੱਕ ਪੈਸਾ ਵੀ ਨਾਲ ਨਹੀਂ ਗਿਆ ਉਹਦੇ। ਉਹ ਦੁਨੀਆ ਦੇ ਵਿੱਚ ਸਿੱਧ ਕਰ ਗਿਆ। ਤੇ ਤੁਸੀਂ ਆਹਨੇ ਆ ਵੀ ਆਹ ਜਿਹੜੀ ਭੂਮੀ ਸਾਡੀ ਆ, ਤੁਸੀਂ ਆਹਨੇ ਆ ਜਗ੍ਹਾ ਸਾਡੀ ਆ। ਲੱਖ ਦੀ ਲਾਹਨਤ ਤੁਹਾਡੇ ਤੇ ਮਸੰਦੋ, ਤੁਸੀਂ ਹੈ ਹੀ ਮਸੰਦ ਉਹ। ਜਿਹੜੇ ਦਸਵੇਂ ਪਾਤਸ਼ਾਹ ਨੇ, ਮਹਾਰਾਜ ਨੇ ਬਚਨ ਕੀਤੇ, ਉਹ ਸੱਚ ਹੋ ਗਏ ਆ, ਸੱਚ ਹੋ ਰਹੇ ਆ। ਘਰਾਂ ਘਰਾਂ ਦੇ ਵਿੱਚ ਆਪਾਂ ਨੂੰ ਮਸੰਦ ਬਿਰਤੀ ਲੋਕਾਂ ਦੀ ਵੇਖਣ ਨੂੰ ਮਿਲਣ ਡਈ।
ਤੁਸੀਂ ਜਿਹੜੇ ਮਸੰਦ ਲੋਕ ਆ ਨਾ, ਜਦੋਂ ਮਹਾਰਾਜ ਨੇ ਮਸੰਦ ਸਾੜੇ ਹੈ ਨਾ, ਮੇਰੀਆਂ ਗੱਲਾਂ ਕੌੜੀਆਂ ਜ਼ਰੂਰ ਆ ਪਰ ਹੈ ਸੱਚੀਆਂ। ਜਿਹੜੇ ਮਹਾਰਾਜ ਨੇ ਮਸੰਦ ਸਾੜੇ ਹੈ ਨਾ ਤੱਤੇ ਤੇਲ ਦੇ ਕੜਾਹੇ ਵਿੱਚ, ਉਹ ਤੁਹਾਨੂੰ ਸਾੜਿਆ ਸੀ ਮਹਾਰਾਜ ਨੇ, ਤੁਹਾਨੂੰ ਸਾੜਿਆ ਸੀ। ਤੇ ਫੇਰ ਹੁਣ ਤੁਹਾਨੂੰ, ਫੇਰ ਤੁਸੀਂ ਉਸ ਸਿੱਖਾਂ ਦੇ ਘਰ ਜਨਮ ਲੈ ਕੇ ਆ ਕੇ ਤੇ ਸਿੱਖਾਂ ਦੀਆਂ ਦਸਤਾਰਾਂ ਸਿਰਾਂ ਤੇ ਸਜਾ ਕੇ ਤੇ ਪੰਥ ਦੇ ਵਿੱਚ ਤੁਸੀਂ ਆਹ ਮਹਾਰਾਜ ਦੇ ਨਿਸ਼ਾਨ ਦੇ ਨਾਲ ਦੁਰਦਸ਼ਾ ਕੀਤੀ। ਯਾਰ ਮੈਂ ਜਿੰਨੀ ਵਾਰ ਮਰਜ਼ੀ ਕਹਿ ਦੇਵਾਂ, ਉਹ ਯਾਰ ਜਗ੍ਹਾ ਤੁਹਾਡੀ, ਜਗ੍ਹਾ ਤੁਹਾਡੀ, ਚੱਲ ਕੋਈ ਨਹੀਂ ਜੋ ਮਰਜ਼ੀ, ਪਰ ਜਦੋਂ ਮਹਾਰਾਜ ਦਾ ਨਿਸ਼ਾਨ, ਪੰਥ ਦਾ ਨਿਸ਼ਾਨ ਨੀਲਾ, ਨਿਹੰਗ ਸਿੰਘਾਂ ਫੌਜਾਂ ਦਾ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਲੱਗ ਜਾਵੇ ਨਾ, ਉਹਦੇ ਉੱਤੇ ਫਿਰ ਕੋਈ ਨਿਸ਼ਾਨ ਤੇ ਕਿੰਤੂ ਪਰੰਤੂ ਨਹੀਂ ਕਰ ਸਕਦਾ। ਨਿਹੰਗ ਸਿੰਘ ਫੌਜਾਂ ਜਿਹੜੀਆਂ, ਉਹ ਤੁਸੀਂ ਨਿਹੰਗਾਂ ਸਿੰਘਾਂ ਫੌਜਾਂ ਤੋਂ ਵੱਡੇ ਆ। ਕੱਲ੍ਹ ਤਾਂ ਤੁਹਾਡੇ ਵਰਗਿਆਂ ਬੰਦਿਆਂ ਨੇ ਅੰਮ੍ਰਿਤ ਛਕਿਆ ਆ। ਕੁਝ ਬੰਦੇ ਬੇਅਮ੍ਰਿਤੀਏ ਜਿਹੜੇ ਆ, ਚੰਗੇ ਭਲੇ ਸਿੰਘਾਂ ਨੂੰ ਇਹ ਸਿੱਖਿਆ ਦਿੰਦੇ, ਗਾੜੀਓਂ ਆਂਹਦੇ ਹੈ, ਤੁਹਾਨੂੰ ਕੀ ਪਤਾ ਆ, ਸਾਨੂੰ ਪਤਾ ਆ। ਆਹ 70 ਸਾਲ ਹੋ ਗਏ ਆ ਜੀ ਸਾਡੇ ਕੋਲ ਜ਼ਮੀਨ, 80 ਸਾਲ ਹੋ ਗਏ ਸਾਡੇ ਕੋਲ ਜ਼ਮੀਨ। ਉਹ ਤੁਹਾਡੇ ਕੋਲ ਭਾਵੇਂ ਜਿੰਨੇ ਮਰਜ਼ੀ 100 ਸਾਲ ਹੋ ਜਾਣ, ਤੁਹਾਡੇ ਕੋਲ ਜ਼ਮੀਨ ਰਵੇ ਨਾ ਰਵੇ, ਸਾਨੂੰ ਠੇਕਾ ਆ? ਤੁਸੀਂ ਸਾਡੇ ਨਿਸ਼ਾਨ ਦੇ ਨਾਲ ਹੱਥ ਕਿਉਂ ਲਾਇਆ? ਪੰਥ ਸੁੱਤਾ, ਪੰਥ ਸੁੱਤਾ, ਪੰਥ ਦੇ ਵਿੱਚ ਰਹਿਣ ਵਾਲੇ ਕੁਝ ਲੋਕ ਸੁੱਤੇ ਨੇ, ਬੇਸ਼ੱਕ ਸੁੱਤੇ ਨੇ, ਪਰ ਜਿਹੜੇ ਜਾਗਦੀ ਜ਼ਮੀਰ ਵਾਲੇ, ਜਿਹੜੇ ਦੇ ਅੰਦਰੋਂ ਵੀ ਜਾਗਦੇ, ਬਾਹਰੋਂ ਵੀ ਜਾਗਦੇ ਨੇ, ਉਹ ਹਮੇਸ਼ਾ ਸੱਚ ਦੀ ਪੁਕਾਰ ਕਰਦੇ ਰਹਿਣਗੇ। ਤੁਹਾਨੂੰ ਮਸੰਦੋ ਲਾਹਨਤਾਂ, ਤੁਹਾਨੂੰ ਲੱਖਾਂ ਦੀਆਂ ਧ੍ਰਿਗਾਂ ਹੀ ਲਾਹਨਤਾਂ ਤੁਹਾਨੂੰ। ਡੁੱਬ ਕੇ ਮਰ ਜਾਓ ਮਸੰਦੋ। ਤੁਸੀਂ ਮਹਾਰਾਜ ਦਾ ਨਿਸ਼ਾਨ ਏਦਾਂ ਪੁੱਟਿਆ, ਮਹਾਰਾਜ ਨੇ ਤੁਹਾਡੀਆਂ ਜੜ੍ਹਾਂ ਵੀ ਪੁੱਟਣੀਆਂ ਜੇ ਫੇਰ। ਇਹ ਗੱਲ ਦੇ ਤੁਸੀਂ ਉੱਤੇ ਆਏ ਜੇ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਮਸੰਦਾਂ ਨੂੰ ਜਿੰਨੀਆਂ ਹੋ ਸਕਦੀਆਂ ਲਾਹਨਤਾਂ ਪਾਓ, ਕਿਉਂਕਿ ਪੰਥ ਸੁੱਤਾ ਹੈ ਵੇਲੇ, ਠੀਕ ਆ ਜੀ। ਤੇ ਜਿਹੜੇ ਜਾਗਦੀ ਜ਼ਮੀਰ ਵਾਲੀਆਂ ਫੌਜਾਂ ਨੇ, ਉਹ ਸਦਾ ਜਾਗਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।